ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai. ਤੇ ਅੱਜ ਆਪਾਂ ਬਣਾਵਾਂਗੇ ਬੇਸਣ, ਸੂਜੀ ਤੇ ਕਣਕ ਦੇ ਆਟੇ ਤੋਂ ਬਹੁਤ ਹੀ ਜ਼ਿਆਦਾ ਹੈਲਦੀ ਟੇਸਟੀ ਨਾਸ਼ਤਾ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਆਪਾਂ ਕੁਝ ਸਬਜ਼ੀਆਂ ਲੈ ਲਈਆਂ ਨੇਗੀਆਂ ਤੇ ਇਹਨਾਂ ਨੂੰ ਆਪਾਂ ਕਟਿੰਗ ਕਰ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਗਾਜਰ ਲੈ ਲਈ ਹੈ, ਗਾਜਰ ਨੂੰ ਕੱਦੂਕਸ ਕਰ ਲ ਗਾਜਰ ਨੂੰ ਆਪਾਂ ਕੱਦੂਕਸ ਕਰ ਲਵਾਂਗੇ। ਤਿੰਨ ਚਾਰ ਗਾਜਰਾਂ ਲੈ ਲਈਆਂ ਨੇ ਮੈਂ। ਤੇ ਪਿਆਜ਼ ਕਟਿੰਗ ਕਰ ਲਿਆ, ਹਰੀ ਮਿਰਚ, ਅਦਰਕ ਤੇ ਹਰਾ ਧਨੀਆ। ਤੇ ਉਸ ਤੋਂ ਬਾਅਦ ਆਪਾਂ ਲੈ ਲਈਏ ਇੱਕ ਕੌਲੀ ਸੂਜੀ ਦੀ, ਇੱਕ ਕੌਲੀ ਕਣਕ ਦੇ ਆਟੇ ਦੀ ਤੇ ਇੱਕ ਕੌਲੀ ਆਪਾਂ ਲੈ ਲਵਾਂਗੇ ਬੇਸਣ ਦੀ ਤੇ ਇੱਕ ਕੌਲੀ ਆਪਾਂ ਨੇ ਲੈ ਲੈਣੀ ਹੈ ਦਹੀਂ ਦੀ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਬੇਸਣ ਪਾ ਲਿਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਕੱਟੀਆਂ ਹੋਈਆਂ ਸਬਜ਼ੀਆਂ। ਸਭ ਤੋਂ ਪਹਿਲਾਂ ਪਾ ਲਵਾਂਗੇ ਆਪਾਂ ਇਹਦੇ ਵਿੱਚ ਕੱਟ ਕੇ ਪਿਆਜ਼ ਕੱਟਿਆ ਹੋਇਆ, ਇਹ ਆਪਾਂ ਦੇਖ ਕੇ ਪਾ ਲੈਣੇ ਹੈਗੇ, ਜਿਵੇਂ ਆਪਾਂ ਤਿੰਨ ਚਾਰ ਚਮਚੇ ਜਿਹੜੇ ਪਿਆਜ਼ ਦੇ ਬਰੀਕ ਬਰੀਕ ਦੇ ਪਾ ਲਵਾਂਗੇ। ਉਸ ਤੋਂ ਬਾਅਦ ਕੱਟੀ ਹੋਈ ਹਰੀ ਮਿਰਚ ਇੱਕ ਚਮਚਾ ਤੇ ਦੋ ਚਮਚੇ ਪਾ ਲਵਾਂਗੇ ਆਪਾਂ ਟਮਾਟਰ ਦੇ ਕੱਟੇ ਹੋਏ। ਤੇ ਉਸ ਤੋਂ ਬਾਅਦ ਆਪਾਂ ਇੱਕ ਚਮਚਾ ਪਾ ਲਵਾਂਗੇ ਇਹਦੇ ਵਿੱਚ ਅਦਰਕ ਕੱਟਿਆ ਹੋਇਆ। ਉਸ ਤੋਂ ਬਾਅਦ ਇੱਕ ਕੌਲੀ ਦੇ ਕਰੀਬ ਆਪਾਂ ਗ੍ਰੇਟ ਕੀਤਾ ਹੋਇਆ ਗਾਜਰ। ਤੇ ਉਸ ਤੋਂ ਬਾਅਦ ਆਪਾਂ ਕਾਫੀ ਸਾਰਾ ਪਾ ਲਵਾਂਗੇ ਧਨੀਆ ਤੇ ਅੱਧੀ ਕੌਲੀ ਪਾ ਲਵਾਂਗੇ ਇਹਦੇ ਵਿੱਚ ਕੱਟੀ ਹੋਈ ਸ਼ਿਮਲਾ ਮਿਰਚ ਦੀ। ਤੇ ਇਹ ਸਾਰੀਆਂ ਸਬਜ਼ੀਆਂ ਨੂੰ ਆਪਾਂ ਕਰ ਲਵਾਂਗੇ ਮਿਕਸ। ਤੇ ਆਪਾਂ ਜਿੰਨੀ ਸੂਜੀ ਲੈਤੀ ਹੈ ਉਨੀ ਆਪਾਂ ਨੂੰ ਦਹੀਂ ਚਾਹੀਦੀ ਹੈਗੀ। ਤੇ ਇਹਦੇ ਵਿੱਚ ਕੁਛ ਬੇਸਿਕ ਜਿਹੇ ਮਸਾਲੇ ਐਡ ਕਰ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਸਵਾਦ ਅਨੁਸਾਰ ਜਿਹੜਾ ਨੂਣ ਐਡ ਕਰ ਲਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾ ਲਵਾਂਗੇ ਆਪਾਂ ਲਾਲ ਮਿਰਚ ਪਾਊਡਰ। ਮਿਰਚਾਂ ਤੁਸੀਂ ਦੇਖ ਕੇ ਪਾਉਣੀਆਂ ਕਿਉਂਕਿ ਹਰੀਆਂ ਵੀ ਪਾਈਆਂ ਨੇਗੀਆਂ। ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾ ਲਵਾਂਗੇ ਆਪਾਂ ਥੋੜ੍ਹੀ ਜਿਹੀ ਹਲਦੀ, ਅੱਧਾ ਚਮਚਾ। ਤੇ ਉਸ ਤੋਂ ਬਾਅਦ ਪਾ ਲਵਾਂਗੇ ਇਹਦੇ ਵਿੱਚ ਆਪਾਂ ਗਰਮ ਮਸਾਲਾ ਤੇ ਧਨੀਆ ਪਾਊਡਰ ਤੇ ਇੱਕ ਚਮਚਾ ਜੀਰੇ ਦਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਲਵਾਂਗੇ ਮਿਕਸ। ਤੇ ਉਸ ਤੋਂ ਬਾਅਦ ਇੱਕ ਕੌਲੀ ਆਪਾਂ ਲੈ ਲਵਾਂਗੇ ਦਹੀਂ ਦੀ। ਜਿਹੜੀ ਕੌਲੀ ਆਪਾਂ ਨੇ ਸੂਜੀ ਦੀ ਲੈਤੀ ਹੈ ਉਹੀ ਦਹੀਂ ਦੀ ਲੈ ਲੈਣੀ ਹੈਗੀ। ਤੇ ਦਹੀਂ ਆਪਾਂ ਫਰੈਸ਼ ਲੈ ਲੈਣੀ ਹੈਗੀ, ਜੇ ਥੋੜ੍ਹਾ ਖੱਟਾ ਤਾਂ ਵੀ ਚੱਲ ਜੂਗਾ, ਕੋਈ ਚੱਕਰ ਨਹੀਂ ਹੈਗਾ ਗਾ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਬਾਕੀ ਜ਼ਰੂਰਤ ਪਊਗੀ ਉਹ ਪਾਣੀ ਲੈ ਲਵਾਂਗੇ। ਕੇਰਾਂ ਆਪਾਂ ਜਿਹੜੀਆਂ ਸਬਜ਼ੀਆਂ ਨੇ ਸਾਰੀਆਂ ਮਿਕਸ ਕਰ ਲਈਆਂ ਨੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਦਹੀਂ। ਦਹੀਂ ਪਾ ਕੇ ਆਪਾਂ ਮਿਕਸ ਕਰ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਲਵਾਂਗੇ ਤੇ ਇਹਦਾ ਇੱਕ ਮਤਲਬ ਕਿ ਗਾੜਾ ਗਾੜਾ ਘੋਲ ਬਣਾ ਕੇ ਤਿਆਰ ਕਰ ਲਵਾਂਗੇ, ਜਿਸ ਤਰ੍ਹਾਂ ਆਪਾਂ ਮਤਲਬ ਕਿ ਚਿੱਲਾ ਵਗੈਰਾ ਬਣਾਉਂਦੇ ਹੈਗੇ ਉਸ ਟਾਈਪ ਦਾ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rasoi Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੇ ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ ਤੇ ਵੀਡੀਓ ਦੇਖ ਰਿਹਾ ਹੈਗਾ, ਚੈਨਲ ਨੂੰ ਸਬਸਕ੍ਰਾਈਬ ਕਰ ਲਵੇ ਤੇ ਘੰਟੀ ਵਾਲਾ ਬਟਨ ਆ ਜਿਹੜਾ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਨਵੀਂ ਵੀਡੀਓ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ ਤੇ ਤੁਸੀਂ ਜਿਹੜੀ ਨਵੀਂ ਵੀਡੀਓ ਦੇਖ ਸਕੋ। ਇਹ ਥੋੜ੍ਹਾ ਥੋੜ੍ਹਾ ਪਾਣੀ ਬਾਕੀ ਆਪਾਂ ਪਾ ਕੇ ਤੇ ਇਹਦਾ ਆਪਾਂ ਬੈਟਰ ਬਣਾ ਕੇ ਤਿਆਰ ਕਰ ਲਵਾਂਗੇ, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਸੰਘਣਾ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤਿਆਰ ਕਰ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਰੱਖ ਦੇਵਾਂਗੇ ਰੈਸਟ 'ਤੇ ਪੰਦਰਾਂ ਵੀਹ ਮਿੰਟ ਅਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਬਹੁਤ ਹੀ ਹੈਲਦੀ ਜਿਹੜਾ ਟੇਸਟੀ ਨਾਸ਼ਤਾ ਬਣ ਕੇ ਤਿਆਰ ਹੋ ਜਾਂਦਾ ਮਿੰਟਾਂ ਸਕਿੰਟਾਂ ਦੇ ਵਿੱਚ। ਅਤੇ ਬਣਾ ਕੇ ਟਰਾਈ ਜ਼ਰੂਰ ਕਰਨਾ ਜਿਹੜਾ ਇਹ ਨਾਸ਼ਤਾ ਬਹੁਤ ਹੀ ਵਧੀਆ ਲੱਗਦਾ ਹੈਗਾ। ਕਾਫੀ ਸਾਰਾ ਮਤਲਬ ਕਿ ਸਬਜ਼ੀਆਂ ਵਾਲਾ ਹਰਾ ਭਰਿਆ ਜਿਹੜਾ ਨਾਸ਼ਤਾ ਇਹ ਬਣ ਕੇ ਤਿਆਰ ਹੁੰਦਾ ਹੈਗਾ ਅਤੇ ਖਾਣ ਦੇ ਵਿੱਚ ਬਹੁਤ ਹੀ ਸੋਫਟ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਕ੍ਰਿਸਪੀ ਬਣ ਕੇ ਤਿਆਰ ਹੁੰਦਾ ਹੈਗਾ। ਅਤੇ ਬਣਾ ਕੇ ਟਰਾਈ ਜ਼ਰੂਰ ਕਰਨਾ। ਇਹਦੇ ਵਿੱਚ ਤੁਸੀਂ ਆਪਣੀਆਂ ਮਨਪਸੰਦ ਦੀਆਂ ਹੋਰ ਸਬਜ਼ੀਆਂ ਵੀ ਐਡ ਕਰ ਸਕਦੇ ਹੋਗੇ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਵਾਂਗੇ ਅਤੇ ਇਹਨੂੰ ਆਪਾਂ ਪੰਦਰਾਂ ਮਿੰਟ ਵਾਸਤੇ ਰੈਸਟ 'ਤੇ ਢੱਕ ਕੇ ਰੱਖ ਦੇਵਾਂਗੇ ਤਾਂ ਕਿ ਜਿਹੜੀ ਸੂਜੀ ਪਾਈ ਹੈ ਉਹ ਕਾਫੀ ਜ਼ਿਆਦਾ ਵਧੀਆ ਚੰਗੀ ਤਰ੍ਹਾਂ ਫੁੱਲ ਜਾਵੇ। ਅਤੇ ਬੈਟਰ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ ਅਤੇ ਇਹਨੂੰ ਆਪਾਂ ਢੱਕ ਕੇ ਰੱਖ ਦੇਵਾਂਗੇ ਹੁਣ ਪੰਦਰਾਂ ਮਿੰਟ ਵਾਸਤੇ। ਅਤੇ ਉਸ ਤੋਂ ਬਾਅਦ ਆਪਾਂ ਉਨੀ ਦੇਰ ਦੇ ਵਿੱਚ ਆਪਾਂ ਇਹਦੇ ਵਾਸਤੇ ਬਣਾ ਲਵਾਂਗੇ ਹਰੀ ਚਟਨੀ ਅਤੇ ਟਮਾਟੋ ਕੈਚਅਪ ਦੀ ਚਟਨੀ। ਟਮਾਟੋ ਕੈਚਅਪ ਜਾਂ ਗੁੜ ਇਮਲੀ ਦੀ ਚਟਨੀ, ਕਿਸੇ ਨਾਲ ਵੀ ਇਹਨੂੰ ਤੁਸੀਂ ਖਾ ਸਕਦੇ ਹੋਗੇ। ਅਤੇ ਇੱਧਰ ਜਿਹੜਾ ਆਪਾਂ ਢੱਕ ਕੇ ਇਹਨੂੰ ਰੱਖਤਾ ਪੰਦਰਾਂ ਮਿੰਟ। ਪੰਦਰਾਂ ਮਿੰਟਾਂ ਬਾਅਦ ਦੇਖਦੇ ਹਾਂ ਇਹਨੂੰ, ਜਿਹੜੀ ਸੂਜੀ ਹੈ ਕਾਫੀ ਫੁੱਲ ਗਈ ਹੈ। ਅਤੇ ਇਹਦੇ ਵਿੱਚ ਆਪਾਂ ਅੱਧਾ ਚਮਚਾ ਜਿਹੜਾ ਬੇਕਿੰਗ ਪਾਊਡਰ ਦਾ ਅਤੇ ਅੱਧਾ ਚਮਚਾ ਮਿੱਠੇ ਸੋਡੇ ਦਾ ਪਾ ਲਵਾਂਗੇ ਤਾਂ ਕਿ ਜਿਹੜਾ ਆਪਣਾ ਨਾਸ਼ਤਾ ਵਧੀਆ ਫਲੱਫੀ ਅਤੇ ਸਪੰਜੀ ਬਣ ਕੇ ਤਿਆਰ ਹੋਵੇ। ਅਤੇ ਇਹਦੇ ਉੱਤੇ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਲਵਾਂਗੇ। ਪਾਣੀ ਪਾ ਕੇ ਇਹਨੂੰ ਐਕਟੀਵੇਟ ਕਰ ਲਵਾਂਗੇ ਜਿਹੜਾ ਮਿੱਠਾ ਸੋਡਾ ਅਤੇ ਬੇਕਿੰਗ ਪਾਊਡਰ ਹੈਗਾ, ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੇ ਬੈਟਰ ਦੇ ਵਿੱਚ। ਅਤੇ ਬੈਟਰ ਥੋੜ੍ਹਾ ਜਿਹਾ ਮੈਨੂੰ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਸੰਘਣਾ ਲੱਗਦਾ ਕਿਉਂਕਿ ਸੂਜੀ ਫੁੱਲ ਕੇ ਫੁੱਲ ਗਈ ਹੈਗੀ। ਅਤੇ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾਣੀ ਹੋਰ ਐਡ ਕਰ ਲਵਾਂਗੇ ਅਤੇ ਥੋੜ੍ਹਾ ਜਿਹਾ ਨੋਰਮਲ ਜਿਹਾ ਹੋਰ ਪਤਲਾ ਕਰ ਲਵਾਂਗੇ ਇਹਨੂੰ। ਥੋੜ੍ਹਾ ਪਾਣੀ ਐਡ ਕਰਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਤੇ ਇਹ ਨਾਸ਼ਤਾ ਅੱਜ ਆਪਾਂ ਦੋ ਤਰੀਕਿਆਂ ਨਾਲ ਬਣਾਵਾਂਗੇ। ਇੱਕ ਆਪਾਂ ਨੋਨ ਸਟਿਕ ਫਰਾਈ ਪੈਨ ਦੇ ਵਿੱਚ ਬਣਾਵਾਂਗੇ ਅਤੇ ਇੱਕ ਆਪਾਂ ਬਣਾਵਾਂਗੇ ਲੋਹੇ ਦੇ ਕੜਾਹੀਏ ਦੇ ਵਿੱਚ। ਅਤੇ ਜਿਹੜਾ ਲੋਹੇ ਦੇ ਕੜਾਹੀਏ 'ਚ ਨਾਸ਼ਤਾ ਬਣ ਕੇ ਤਿਆਰ ਹੁੰਦਾ, ਇਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਅਤੇ ਬਹੁਤ ਹੀ ਜ਼ਿਆਦਾ ਫਲੱਫੀ ਬਣ ਕੇ ਤਿਆਰ ਹੁੰਦਾ ਹੈਗਾ। ਕੋਸ਼ਿਸ਼ ਕਰਨੀ ਹੈ ਕਿ ਲੋਹੇ ਦੇ ਕੜਾਹੀਏ ਦੇ ਵਿੱਚ ਹੀ ਬਣਾ ਕੇ ਤਿਆਰ ਕਰਨਾ। ਅਤੇ ਜੇ ਨਹੀਂ ਸੈੱਟ ਆਉਂਦਾ ਹੈਗਾ ਲੋਹੇ ਦੇ ਕੜਾਹੀਏ 'ਚ ਤਾਂ ਤੁਸੀਂ ਨੋਨ ਸਟਿਕ ਦੇ ਵਿੱਚ ਬਣਾ ਸਕਦੇ ਹੋ। ਇੱਧਰ ਆਪਾਂ ਨੋਨ ਸਟਿਕ ਪੈਨ ਲੈ ਲਿਆ, ਇਹਦੇ ਵਿੱਚ ਆਪਾਂ ਗਰੀਸ ਕਰ ਲਿਆ ਤੇਲ ਥੋੜ੍ਹਾ ਜਿਹਾ ਅਤੇ ਉਸ ਤੋਂ ਬਾਅਦ ਆਪਾਂ ਕੜਛੀ ਭਰ ਕੇ ਜਿਹੜਾ ਇਹ ਬੈਟਰ ਹੈਗਾ ਇਹਦੇ ਵਿੱਚ ਪਾ ਦੇਵਾਂਗੇ। ਸ਼ੇਪ ਆਪਣੇ ਆਪ ਲੈ ਲੂਗਾ ਇਹ ਆਪਦੀ ਅਤੇ ਕੋਈ ਇਹਨੂੰ ਖੰਡਿਆਉਣ ਦੀ ਜ਼ਰੂਰਤ ਨਹੀਂ ਹੈਗੀ ਗੀ। ਅਤੇ ਇੱਕ ਕੜਛੀ ਭਰ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਇਹਦੇ ਉੱਪਰ ਪਾ ਦੇਵਾਂਗੇ ਅਤੇ ਇਹਨੂੰ ਆਪਾਂ ਢੱਕ ਕੇ ਸਲੋ ਫਲੇਮ ਦੇ ਉੱਪਰ ਪਕਾਵਾਂਗੇ, ਬਿਲਕੁਲ ਸਲੋ ਫਲੇਮ ਦੇ ਉੱਪਰ। ਅਤੇ ਇਹਨੂੰ ਢੱਕ ਕੇ ਪਕਾਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਦੇਖਦੇ ਆਂਗੇ ਦੋ ਤਿੰਨ ਮਿੰਟਾਂ ਬਾਅਦ ਜਿਹੜਾ ਇਹ ਇੱਕ ਸਾਈਡ ਤੋਂ ਵਧੀਆ ਪੱਕ ਗਿਆ ਹੋਊਗਾ, ਤੁਸੀਂ ਦੇਖ ਸਕਦੇ ਹੋਗੇ। ਅਤੇ ਥੋੜ੍ਹਾ ਜਿਹਾ ਤੇਲ ਪਾ ਕੇ ਅਤੇ ਇਹਨੂੰ ਆਪਾਂ ਪਲਟ ਲਵਾਂਗੇ ਦੂਸਰਾ ਪਾਸਾ। ਦੂਸਰਾ ਪਾਸਾ ਪਲਟ ਕੇ ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਚਾਹੇ ਬਿਨਾਂ ਢੱਕੇ ਪਕਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ ਗਾ। ਜੇ ਢੱਕ ਕੇ ਪਕਾਉਣਾ ਤਾਂ ਢੱਕ ਕੇ ਪਕਾ ਲਓ, ਕੋਈ ਚੱਕਰ ਨਹੀਂ। ਤਾਂ ਇਹਨੂੰ ਆਪਾਂ ਬਿਨਾਂ ਢੱਕੇ ਪਕਾ ਲਵਾਂਗੇ ਅਤੇ ਇਹਨੂੰ ਦੋਨਾਂ ਸਾਈਡਾਂ ਤੋਂ ਆਪਾਂ ਵਧੀਆ ਕ੍ਰਿਸਪੀ ਹੋਣ ਤੀਕਰ ਪਕਾ ਲਵਾਂਗੇ। ਕਲਰ ਵੀ ਬਹੁਤ ਸੋਹਣਾ ਆ ਜਾਊਗਾ ਅਤੇ ਪੱਕ ਕੇ ਵੀ ਤਿਆਰ ਹੋ ਜਾਊਗਾ। ਇੱਧਰਲੇ ਪਾਸੇ ਥੋੜ੍ਹਾ ਜਿਹਾ ਹਲਕਾ ਜਿਹਾ ਕੱਚਾ ਹੈਗਾ ਅਤੇ ਇਹਨੂੰ ਆਪਾਂ ਹੋਰ ਸੇਕ ਲਾ ਲੈਂਦੇ ਹੈਗੇ ਅਤੇ ਹੋਰ ਪਲਟ ਕੇ ਇਹਨੂੰ ਦਬਾ ਕੇ ਪਕਾ ਲਵਾਂਗੇ। ਅਤੇ ਥੋੜ੍ਹੇ ਟਾਈਮ ਦੇ ਵਿੱਚ ਹੀ ਇਹ ਜਿਹੜਾ ਆਪਣਾ ਨਾਸ਼ਤਾ ਹੈਗਾ ਵਧੀਆ ਬਣ ਕੇ ਤਿਆਰ ਹੋ ਜਾਂਦਾ। ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਅਤੇ ਹੈਲਦੀ ਨਾਸ਼ਤਾ ਬਣ ਕੇ ਤਿਆਰ ਹੁੰਦਾ। ਬਣਾ ਕੇ ਟਰਾਈ ਜ਼ਰੂਰ ਕਰਨਾ। ਜਿਹੜਾ ਇਹ ਨਾਸ਼ਤਾ ਆਪਣਾ ਨੋਨ ਸਟਿਕ ਵਾਲਾ ਬਣ ਕੇ ਤਿਆਰ ਹੋ ਗਿਆ, ਇਹਨੂੰ ਆਪਾਂ ਕੱਢ ਲਵਾਂਗੇ ਫਰਾਈ ਪੈਨ ਦੇ ਵਿੱਚ। ਕਿੰਨਾ ਸੋਹਣਾ ਕਲਰ ਆਇਆ ਗਾ। ਅਤੇ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਲੋਹੇ ਦੇ ਕੜਾਹੀਏ ਦੇ ਵਿੱਚ। ਇੱਧਰ ਮੈਂ ਕੜਾਹੀਏ ਨੂੰ ਗਰਮ ਕਰਕੇ ਉਸ ਤੋਂ ਬਾਅਦ ਗੈਸ ਨੂੰ ਬਿਲਕੁਲ ਸਲੋ ਕਰਤਾ ਅਤੇ ਥੋੜ੍ਹਾ ਜਿਹਾ ਤੇਲ ਪਾਤਾ ਇਹਦੇ ਵਿੱਚ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੜਛੀ ਭਰ ਕੇ ਇਹਦੇ ਵਿੱਚ ਵੀ ਬੈਟਰ ਪਾ ਲਵਾਂਗੇ ਅਤੇ ਇਹਨੂੰ ਬਿਲਕੁਲ ਸਲੋ ਫਲੇਮ ਦੇ ਉੱਪਰ ਹੀ ਪਕਾਵਾਂਗੇ ਢੱਕ ਕੇ। ਅਤੇ ਸ਼ੇਪ ਇਹ ਆਪਣੇ ਆਪ ਹੀ ਲੈ ਲੈਂਦਾ, ਕੋਈ ਚੱਕਰ ਨਹੀਂ ਹੈਗਾ। ਥੋੜ੍ਹਾ ਜਿਹਾ ਬੈਟਰ ਹੋਰ ਪਾ ਦੇਵਾਂਗੇ ਆਪਾਂ ਇਹਦੇ ਵਿੱਚ, ਘੱਟ ਹੈ। ਅਤੇ ਉਸ ਤੋਂ ਬਾਅਦ ਜਦੋਂ ਇਹਨੂੰ ਢੱਕ ਕੇ ਦੋ ਮਿੰਟ ਬਾਅਦ ਪਕਾਵਾਂਗੇ ਅਤੇ ਉਸ ਤੋਂ ਬਾਅਦ ਇਹ ਜਿਹੜਾ ਕ੍ਰਿਸਪੀ ਹੋ ਜਾਊਗਾ ਨੀਚੋਂ, ਅਤੇ ਤੁਸੀਂ ਦੇਖ ਸਕਦੇ ਹੋਗੇ। ਅਤੇ ਥੋੜ੍ਹਾ ਜਿਹਾ ਉੱਪਰੋਂ ਹਜੇ ਕੱਚਾ ਹੈਗਾ ਅਤੇ ਮੈਂ ਥੋੜ੍ਹੀ ਜਿਹੀ ਤੇਜ਼ੀ ਕਰ ਲਈ ਹੈਗੀ ਇਹਨੂੰ ਪਲਟਣ ਦੀ, ਕੋਈ ਗੱਲ ਨਹੀਂ। ਅਤੇ ਇਹਨੂੰ ਸਾਵਧਾਨੀ ਨਾਲ ਆਪਾਂ ਪਲਟ ਲੈਂਦੇ ਹੈਗੇ ਅਤੇ ਦੋਨੇ ਪਾਸੇ ਇਹਨੂੰ ਚੰਗੀ ਤਰ੍ਹਾਂ ਕ੍ਰਿਸਪੀ ਬਣਾ ਕੇ ਸੇਕ ਲੈਂਦੇ ਹਾਂ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ ਜਿਹੜਾ ਇਹ ਨਾਸ਼ਤਾ। ਇਹ ਥੋੜ੍ਹਾ ਜਿਹਾ ਬੈਟਰ ਪਿਆ ਸੀ ਉੱਪਰ, ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਤੇਲ ਪਾ ਦੇਵਾਂਗੇ ਆਪਾਂ ਹਲਕਾ ਹਲਕਾ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕ੍ਰਿਸਪੀ ਮਤਲਬ ਕਿ ਸੇਕ ਲਵਾਂਗੇ ਸਲੋ ਫਲੇਮ ਦੇ ਉੱਪਰ। ਅਤੇ ਬਹੁਤ ਹੀ ਜ਼ਿਆਦਾ ਟੇਸਟੀ ਜਿਹੜਾ ਇਹ ਨਾਸ਼ਤਾ ਬਣ ਕੇ ਤਿਆਰ ਹੁੰਦਾ ਹੈਗਾ, ਕ੍ਰਿਸਪੀ ਕ੍ਰਿਸਪੀ। ਇਸ ਤਰ੍ਹਾਂ ਜੇ ਤੁਹਾਨੂੰ ਕੜਾਹੀਏ 'ਚ ਬਣਾਉਣਾ ਸਹੀ ਲੱਗਦਾ ਤਾਂ ਕੜਾਹੀਏ 'ਚ ਬਣਾ ਕੇ ਖਾਓ, ਬਣਾ ਲਓ, ਅਤੇ ਨਹੀਂ ਤਾਂ ਨੋਨ ਸਟਿਕ ਦੇ ਵਿੱਚ ਬਣਾ ਕੇ ਤੁਸੀਂ ਤਿਆਰ ਕਰ ਸਕਦੇ ਹੋ। ਪਰ ਕੜਾਹੀਏ ਦੇ ਵਿੱਚ ਬਣਿਆ ਹੋਇਆ ਜਿਹੜਾ ਨਾਸ਼ਤਾ ਹੈਗਾ, ਇਹ ਬਹੁਤ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦਾ ਹੈਗਾ। ਜੇ ਨੋਨ ਸਟਿਕ ਦੇ ਵਿੱਚ ਬਣਾਉਂਦੇ ਆ ਤਾਂ ਬਹੁਤ ਜ਼ਿਆਦਾ ਸੋਫਟ ਬਣ ਕੇ ਤਿਆਰ ਹੁੰਦਾ ਹੈਗਾ। ਇਹ ਉੱਪਰੋਂ ਕ੍ਰਿਸਪੀ ਅਤੇ ਵਿੱਚੋਂ ਸੋਫਟ ਬਣ ਕੇ ਤਿਆਰ ਹੁੰਦਾ, ਬਹੁਤ ਹੀ ਵਧੀਆ। ਅਤੇ ਇਸ ਤਰ੍ਹਾਂ ਤੁਸੀਂ ਜਿਹੜਾ ਨਾਸ਼ਤਾ ਬਣਾ ਕੇ ਤਿਆਰ ਕਰ ਸਕਦੇ ਹੋਗੇ। ਅਤੇ ਇਹ ਮੈਂ ਕੜਾਹੀਏ 'ਚ ਵੀ ਬਣਾ ਰਹੀ ਹੈਗੀ ਅਤੇ ਨੋਨ ਸਟਿਕ ਦੇ ਵਿੱਚ ਵੀ ਬਣਾ ਰਹੀ ਹਾਂ। ਮੈਂ ਦੋਨੇ ਥਾਵਾਂ ਹੀ ਮਤਲਬ ਕਿ ਦੋ ਗੈਸ ਚਲਾ ਰੱਖੇ ਨੇ, ਇੱਕ 'ਤੇ ਨੋਨ ਸਟਿਕ ਧਰ ਰੱਖਿਆ, ਇੱਕ 'ਤੇ ਕੜਾਹੀਆ ਧਰ ਰੱਖਿਆ। ਜਿਹੜੇ ਜਿਹੜੇ ਨੂੰ ਜਿਹੜਾ ਨਾਸ਼ਤਾ ਪਸੰਦ ਆਊਗਾ ਉਹੀ ਜ਼ਿਆਦਾ ਮਤਲਬ ਕਿ ਲੈ ਸਕਦਾ ਗਾ। ਅਤੇ ਇਹ ਜਿਹੜਾ ਨਾਸ਼ਤਾ ਬਹੁਤ ਹੀ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋਇਆ। ਇਸ ਤਰ੍ਹਾਂ ਆਪਾਂ ਬਾਕੀ ਬਚਦਾ ਨਾਸ਼ਤਾ ਜਿਹੜਾ ਉਹ ਵੀ ਤਿਆਰ ਕਰ ਲਵਾਂਗੇ, ਨੋਨ ਸਟਿਕ ਦੇ ਵਿੱਚ ਵੀ ਅਤੇ ਕੜਾਹੀਏ ਦੇ ਵਿੱਚ ਵੀ। ਅਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਬਹੁਤ ਹੀ ਜਿਹੜੀ ਆਸਾਨ ਤਰੀਕੇ ਨਾਲ ਜਿਹੜੀ ਰੈਸਪੀ ਬਣਾ ਕੇ ਤਿਆਰ ਕਰਦੇ ਹਾਂ, ਬੜੇ ਦੇਸੀ ਜਿਹੇ ਤਰੀਕੇ ਨਾਲ। ਅਤੇ ਮੈਂ ਤਾਂ ਵੈਸੇ ਵੀ ਪੰਜਾਬੀ ਤਰੀਕੇ ਨਾਲ ਹੀ ਬਣਾ ਕੇ ਤਿਆਰ ਕਰਦੀ ਹੈਗੀ, ਦੇਸੀ ਢੰਗ ਨਾਲ। ਅਤੇ ਇਹਨੂੰ ਆਪਾਂ ਲਾਲ ਚਟਨੀ ਨਾਲ, ਮਤਲਬ ਕਿ ਗੁੜ ਇਮਲੀ ਨਾਲ ਸਰਵ ਕਰ ਲਵਾਂਗੇ, ਕਿਉਂਕਿ ਇਹ ਮਸਾਲਿਆਂ ਵਾਲਾ ਨਾਸ਼ਤਾ ਹੈਗਾ, ਬਹੁਤ ਜ਼ਿਆਦਾ ਵਧੀਆ ਹੈਲਦੀ ਹੈਗਾ ਅਤੇ ਇਹਨੂੰ ਬਣਾ ਕੇ ਟਰਾਈ ਜ਼ਰੂਰ ਕਰਨਾ। ਅਤੇ ਜਲਦੀ ਮਿਲਦੇ ਹਾਂ ਆਪਾਂ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।